ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਦਰਬਾਰ ਸਾਹਿਬ ਆਏ ਹੋਏ ਸੀਗੇ ਤੇ ਹੁਣ ਆਪਾਂ ਸ਼ਾਮ ਦੇ 7 ਵਜੇ ਨੇ। ਪਹਿਲਾਂ ਆਪਾਂ ਉੱਧਰ ਗਏ ਸੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੇ ਉਸ ਤੋਂ ਬਾਅਦ ਆਪਾਂ ਰੂਮ 'ਚ ਆ ਗਏ ਸੀ ਤੇ ਹੁਣ ਆਪਾਂ ਫੇਰ ਚੱਲੇ ਆ Harmandir sahib, ਦਰਬਾਰ ਸਾਹਿਬ ਮੱਥਾ ਟੇਕਣ। ਚਲੋ ਆਜੋ, ਵੀਡੀਓ 'ਚ ਐਂਡ ਤੱਕ ਬਣੇ ਰਹੋ, ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰਿਓ ਜਰੂਰ।
ਪਤਾ ਨਹੀਂ ਯਾਰ। ਹਾਂਜੀ, ਚਲੋ ਚਲੋ ਚਲੋ।
ਹਾਂਜੀ, ਆਪਾਂ ਆ ਗਏ ਸੀ ਜੋੜਾ ਘਰ, ਜੁੱਤੀਆਂ ਜਮ੍ਹਾਂ ਕਰਾਉਣੀਆਂ ਸੀਗੀਆਂ, ਕਿਉਂਕਿ ਫਿਰ ਆਪਾਂ ਇੱਥੋਂ ਡਾਇਰੈਕਟ ਹੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ, ਲੰਗਰ ਛਕ ਕੇ ਤੇ ਫਿਰ ਆਪਾਂ ਇੱਥੋਂ ਡਾਇਰੈਕਟ ਹੀ ਜਾਵਾਂਗੇ ਮਾਰਕੀਟ। ਚਲੋ ਜੀ, ਹੁਣ ਆਪਾਂ ਚੱਲੇ ਆਂ ਅੰਦਰ। ਆਜੋ ਸਾਰੇ ਨਾਲ ਨਾਲ ਬਣੇ ਰਹੋ, ਜ਼ਰੂਰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤ, ਨਾਮ ਤੇਰੋ ਤੇਲ ਮਾਹੇ ਸਾਰੇ, ਨਾਮ ਤੇਰੇ ਕੀ ਜੋਤ ਲਗਾਈ, ਨਾਮ ਤੇਰੇ ਕੀ ਜੋਤ ਲਗਾਈ। ਭਇਓ ਉਜਿਆਰੋ ਪਾਨ ਸਗਲਾਰੇ, ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰ ਅਠਾਰ ਸਗਲ ਥਾਰੇ, ਤੇਰੋ ਕੀਆ ਤੁਝੈ ਧਿਆਇ ਕੋ, ਨਾਮ ਤੇਰਾ ਤੂੰ ਹੀ ਚਵਰ ਦੁਲਾਰੇ। 10 ਅਠਾ 8 ਸਠ ਚਾਰੇ ਖਾਣੀ, 10 ਅਠਾ 8 ਸਠ ਚਾਰੇ ਖਾਣੀ, ਇਹ ਹੈ।
ਪਰਤ ਹੈ ਸਗਲ ਸੰਸਾਰੇ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਕਹਿ ਰਵਿਦਾਸ ਨਾਮ ਤੇਰੋ ਆਰਤੀ ਹੈ।
ਗੁਰਪ੍ਰੀਤ, ਮੱਥਾ ਟੇਕੋ।
ਹਰ ਭੋਗ ਤੁਹਾਰੇ ਧੂਪ ਦੀਪ ਘ੍ਰਿਤ ਸਾਜ ਆਰਤੀ, ਬਾਰਨ ਜਾਉ ਕਮਲਾਪਤੀ ਮੰਗਲਾ ਹਰ ਮੰਗਲਾ, ਮੰਗਲਾ ਹਰ ਮੰਗਲਾ, ਨਿਤ ਮੰਗਲ ਰਾਜਾ।
ਹੱਥ ਜੋੜ ਕੇ ਖੜੋ ਬੇਟੇ।
ਜਾ ਕੀ ਸ਼ਰਨ ਪਿਆ ਸੁਖ ਪਾਵੈ, ਜਾ ਕੀ ਸ਼ਰਨ ਪਾਇਆ ਸੁਖ ਪਾਵੈ, ਜਾ ਕੀ ਸ਼ਰਨ ਪਾਇਆ ਪਾਇਐ।
ਸਿੱਧਾ ਦੇਖੋ ਬਾਬੇ ਕੰਨੀ। ਹਾਂਜੀ, ਹੁਣ ਆਪਾਂ ਆ ਗਏ ਸੀ ਮੱਥਾ ਟੇਕ ਕੇ ਬਾਹਰ ਤੇ ਹੁਣ ਆਪਾਂ ਚੱਲੇ ਆਂਗੇ ਮਾਰਕੀਟ। ਗੁੱਗੂ ਉਹਦੀ ਭੱਜ ਜਾਂਦੀ ਦੇਖੀ ਮੈਂ।
ਮੈਡਮ ਆਓ, ਜੁੱਤੀ ਚੱਪਲ ਆਓ, ਸੇਲ ਹੈ। 300 ਰੁਪਏ ਸਟਾਰਟ ਹੈ ਜੀ ਮੈਡਮ।
ਗੁੱਗੂ ਉਹਦੀ ਭੱਜ ਜਾਂਦੀ ਦੇਖੀ ਮੈਂ।
ਮੈਡਮ ਆਓ, ਜੁੱਤੀ ਚੱਪਲ ਆਓ, ਸੇਲ ਹੈ। 300 ਰੁਪਏ ਸਟਾਰਟ ਹੈ ਜੀ ਮੈਡਮ।
<laughs> ਔਰ ਉੱਤੇ ਚੜ ਜਾ ਕਿਤੇ ਬਈ, ਇੰਨੇ ਇਕੱਠੇ ਹੋ ਗਏ ਤੁਸੀਂ ਤਾਂ। ਮੇਰੇ ਕੋਲ ਫੋਨ ਆ, ਹੋਰ ਨਹੀਂ ਕੁਛ ਹੈਗਾ, ਉਹੀ ਮੇਰੇ ਪਿੱਛੇ ਪਈ ਆਉਂਦਾ। ਦੇਖੀ ਗੱਲ
ਚੱਲ ਯਾਰ।
ਗੁੱਗੂ ਨੂੰ ਬਚਾ ਕੇ ਹਰਪੀ। ਉਹ ਪਰਲੀਆਂ ਆਉਣੀਆਂ ਮੈਨੂੰ ਪਤਾ।
ਉਹ ਦੱਸਣਗੇ।
ਇਹਨਾਂ ਚੋਂ ਦੇਖ ਲਓ, ਉਹ ਤਾਂ ਰਹਿਣ ਤੋਂ ਮੈਨੂੰ ਪਸੰਦ ਨਹੀਂ ਹੈਗੀਆਂ। ਇਹਨਾਂ ਚੋਂ ਦੇਖ ਹਰਪੀ, ਮਲਟੀ ਜੀਆਂ ਚੋਂ।
ਉਹਦੇ ਤਾਂ ਨਹੀਂ ਆਣੀਆਂ ਯਾਰ, ਇਹ ਤਾਂ
ਵੱਡੀ ਆ ਨਾ।
ये बड़ा ही है, डाल के देखिए।
ਆਹੋ ਕਰ ਲਾਂਗੇ। ਆ ਆਉਣਗੀ ਓਏ, ਆ ਆਊਗੀ ਆ ਦੇ।
7-8 ਨੰਬਰ ਸਾਈਜ਼ ਹੈ ਜੀ।
ਬੱਚੇ ਤੁਸੀਂ ਇੱਧਰ ਆਓ, ਤੁਸੀਂ ਦੇਖਿਓ ਟਰਾਈ ਕਰਵਾ ਕੇ ਮਾੜਾ ਜਿਹਾ। ਨਹੀਂ
ਆਪਣਾ ਉਹੀ ਹੈ ਐਸਾ ਹੀ।
ਐ ਨਹੀਂ ਉਹ ਤਾਂ ਹੋਰ ਨਹੀਂ ਚੱਕਣੀ। ਫੋਨ ਪਰ ਬਲੌਗ ਵੀ ਉੱਤੋਂ ਲੈ ਕੇ ਜਾਣਾ।
ਗੁਰਪ੍ਰੀਤ, ਉਹਦੇ ਤਾਂ ਨਹੀਂ ਆਣੀ ਕੋਈ ਵੀ ਮਿਰਚ। ਇਹ ਤਾਂ ਮੁੰਡੇ ਵਾਲੀਆਂ ਨੇ। ਹਾਏ, ਬਾਹਲਾ ਹੀ ਸੇਕ ਮਾਰਦਾ।
ਲਾ ਕੇ ਛੱਡ ਤੇ ਠੰਡ ਹੋ ਜੇ।
ਦੇਖ ਲੂ ਤਾਂ
ਥੋੜੀ ਭਾਜੀ ਆਪ ਹੀ ਸੌਕਸ ਵਗੈਰਾ ਵੀ ਪੈਣੀ ਅਗਲੇ, ਵੈਸੇ ਵੀ ਮੌਸਮ ਅੱਗੋਂ ਸੌਕਸ ਵਾਲਾ ਹੀ ਹੈ।
ਦੇਖਾ ਮਿੱਠੂ ਖੜਾ ਹੋ।
ਤੇ ਛੋਟਾ ਲੈਣਾ, ਛੋਟਾ ਵੀ ਮਿਲ ਜਾਂਦਾ।
ਪੂਰਾ ਬਸ ਬਸ ਮੁੜਿਆ ਮੁੜਿਆ।
ਠੀਕ ਹੈ।
ਸਭ ਤੋਂ ਛੋਟਾ ਸਾਈਜ਼ ਦਿਖਾ ਦਿਓ, ਸਭ ਤੋਂ ਛੋਟਾ।
ਇਸ ਤੋਂ ਛੋਟਾ ਵੀ ਦਿਖਾਇਆ ਜਿਹੜਾ।
ਆ ਤੇ ਵੱਡਾ ਹੋਣਾ ਹੈ।
ਉਹ 11 ਤੇ 10 ਇੱਕ ਨੰਬਰ।
ਮੈਂ ਤੇ ਨਹੀਂ ਜੁੱਤੀ ਦੇ।
ਆਹ ਸਹੀ ਲੱਗਦੀ ਹੈ ਨਾ।
10 ਨੰਬਰ ਲੈ ਲਾ। ਇਹ ਕਿਹੜਾ ਬੜਾ ਟਾਈਮ ਚੱਲਣੀ ਹੁੰਦੀ ਆ ਵੀ ਆ ਫਲਾਨਾ ਢੀਂਕਾ।
ਉਰਾ ਮੁੜ ਕੇ ਮਿੱਠੇ ਆ ਠੀਕ ਹੈ ਨਾ।
ਇਹ ਤੇ ਵੱਡੀ ਹੋਣੀ ਆ ਹਨਾ, ਐਡੇ ਹੋ ਗਈ ਪੈਰ ਆ ਉਹਦਾ ਤਾਂ।
ਇਹਦੀ ਤਾਂ ਵੱਡੀ ਆ।
ਉਹ ਜਿਹੜੇ ਉਹ ਕਲਰ ਆ ਦੇਖੀ, ਹਾਂ ਦੇਖ।
ਇਹ ਵੀ ਤਾਂ ਵੱਡੀ ਆ।
ਰੋਮੀ, ਇੱਧਰ ਲੈ ਕੇ ਆਇਓ ਮਾੜਾ।
ਛੋਟੇ ਆ ਪੈਰ ਇਹਦੇ, ਇਹਦਾ ਕਿੱਥੋਂ ਠੀਕ ਆਊ ਯਾਰ? ਨਿੱਕਾ ਤਾਂ ਪੈਰ ਇਹਦਾ।
ਇਹਦੇ ਵਿੱਚ ਉਹ ਹੈ।
ਲੈ ਇੱਥੇ ਦਾ ਪਸੰਦ ਆ।
ਇੱਕ ਹੋਰ ਪਈ ਆ ਉੱਥੇ ਕਲਰਫੁਲ ਜੀ, ਉਹ ਜਿਹੜੀ ਉੱਪਰ ਚੱਕੀ ਸੀ ਪਈ ਆ।
ਉਹ ਵੀ ਨਹੀਂ ਆਉਂਦੀ।
ਇਹ ਉਰਾਂ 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 ਉਰਾਂ, ਇੱਧਰ ਹੋਰ, ਇੱਧਰ ਹੋਰ, ਇੱਧਰ।
ਨਹੀਂ ਆਉਂਦੀ ਹਰਪ੍ਰੀਤ ਉਹਦੀ, ਦੇਖ ਲੈ ਜੇ ਆਉਂਦੀ ਹੈ ਤਾਂ ਦੇਖ ਲੈ, ਪਰ ਮੈਨੂੰ ਲੱਗਦਾ ਨਹੀਂ।
ਦੇਖਿਓ ਮੈਡਮ।
ਆ ਠੀਕ ਹੈ ਜੀ।
ਨਹੀਂ ਆ ਤੇ ਆਜੂ ਯਾਰ, ਨਹੀਂ ਆ ਤੇ ਆਜੂਗੀ।
ਫੜ ਜਾ ਯਾਰ। ਉਹ ਨਹੀਂ ਆਉਂਦੀ, ਦੇਖ ਤਾਂ ਲੈ।
ਆ ਕੱਢ ਕੇ ਦੇਖਿਓ।
ਕਿਵੇਂ ਆ ਜੂਗੀ? ਇਹ ਕਿਹੜਾ ਪਵਾ ਲੈਣੀ ਆ। ਕਿੱਥੇ ਸਿੱਧੀਆਂ ਕਰ ਉਂਗਲਾਂ ਯਾਰ, ਪਾਉਣੀ ਨਹੀਂ।
ਸੇਮ ਪ੍ਰਿੰਟ ਆ, ਉਹ ਹੋਰ ਆ ਹਨਾ, ਪ੍ਰਿੰਟ ਆ ਹੋਰ ਆ ਹਨਾ।
ਹਾਂ, ਉਹ ਛੋਟਾ ਲੱਗਦਾ ਮੈਨੂੰ, ਇਹ ਵੱਡਾ। ਦੇਖਾਂ ਗੁੱਗੂ ਖੜਾ ਹੋ ਇੱਕ ਮਿੰਟ। ਉੱਚਾ ਤਾਂ ਨਹੀਂ ਹੋਊਗਾ? ਆਜੂਗਾ ਨਾ?
ਆਉਂਦਾ ਦੇਖਿਓ ਹੁਣ ਕਹੂਗਾ ਨਹੀਂ ਲੈਣਾ ਇਹ। ਇੱਕ ਮਿੰਟ ਮਿੱਠੇ ਪਾਪਾ ਆਂਦਾ ਏ।
ਹਾਂ, ਲੈ ਲਈਏ ਗੁੱਗੂ ਲਈ।
ਆ
ਹਾਂ ਹਾਂ ਆ ਤਾਂ ਜਾਣਾ। ਐਂ ਦੱਸੋ ਵੀ ਉਹ ਸੋਹਣਾ ਹੈ, ਕਲਰ ਕੁਲਰ ਸੋਹਣਾ ਹੈ? ਇਹ ਤਾਂ ਸੋਹਣਾ ਲੱਗੂ ਨਾ। ਦੇਖਦੇ ਆ ਜੇ ਮੰਨ ਗਿਆ ਉਹ ਸਾਡੇ ਰੇਟ ਨਾਲ ਦੇ ਹਿਸਾਬ ਨਾਲ।
ਸਾਈਜ਼ ਤਾਂ ਠੀਕ ਹੈ ਨਾ?
ਦੇਖ ਲੈ ਲਾ ਕੇ ਨਾਲ।
ਉਹ ਤਾਂ ਕੱਢ ਕੇ ਦਿਖਾ ਦੇਣਗੇ ਯਾਰ, ਉਹ ਤਾਂ ਮਿਲ ਲਾਂਗੇ।
ਹੈ
ਕਿਵੇਂ?
ਉਹ ਤਾਂ ਦੇਖ ਲੈਣਗੇ ਲਾ ਕੇ, ਇਹ ਤੋਂ ਲਾ ਕੇ।
ਤੂੰ ਲਾ ਕੇ ਦੇਖ ਲੈ ਨਾ ਨਾਲ।
ਉਹ ਦੂਜਾ ਕਿਵੇਂ ਲੱਗਦਾ, ਪੀਲਾ ਜਿਹਾ ਕਿ ਇਹੀ ਸੋਹਣਾ? ਉਹ ਪਰਲਾ
ਹਾਂ ਵੀ ਸੋਹਣਾ ਯਾਰ। ਇਹਦੇ ਵਿੱਚ ਇੱਕ ਮਿੰਟ,
ਆਹੀ ਵੱਧ ਸੋਹਣਾ ਨਾ ਹਰਪ੍ਰੀਤ, ਇਹੀ ਵੱਧ ਸੋਹਣਾ।
ਪਰ ਉਹ ਛੋਟਾ ਲੈਣਾ ਹੈ।
ਇਹ ਕਾਟਨ ਵਾਲਾ ਹੀ ਸੋਹਣਾ ਲੱਗਦਾ।
ਦੇਖ ਲੈ ਕਿੰਨੇ ਦਾ।
ਕੋਈ ਨਾ ਅਸੀਂ ਦੇਖਦੇ ਹਾਂ ਜੇ ਸਾਡਾ ਬਣਿਆ ਤਾਂ ਲੈ ਲੈ। ਮੈਂ ਦਿਖਾਉਣਾ ਹੀ ਸੀ ਤੁਹਾਨੂੰ ਵੀ ਕਿਵੇਂ ਲੱਗਦਾ।
ਇਹਨੂੰ ਨਾ ਨਾ ਪੱਕਾ ਕਰ ਲੈ ਨਾਲ।
ਨਹੀਂ ਕੋਈ ਨਾ, ਦੇਖ ਹਰਪ੍ਰੀਤ ਫਿਰ।
ਹਾਂਜੀ, ਆਪਾਂ ਸੂਟ ਲੈ ਲਏ ਸੀਗੇ ਦੋਨਾਂ ਲਈ। ਗੁੱਗੂ ਵੱਡੇ ਲਈ ਲੈਣ ਲੱਗੇ ਸੀ, ਫਿਰ ਸਾਨੂੰ ਦੋਨਾਂ ਲਈ ਪਸੰਦ ਆਏ ਤੇ ਦੋਨਾਂ ਲਈ ਆਪਾਂ ਸੇਮ ਸੂਟ ਲੈ ਲਏ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਇੱਥੋਂ ਵਾਪਸ, ਕਿਉਂਕਿ ਅੱਗੇ ਜਾਣ ਦਾ ਕੋਈ ਪਲਾਨ ਹੈ ਨਹੀਂ। ਅੱਗੇ ਜਾਣਾ ਤਾਂ ਸੀਗਾ ਪਰ ਕਹਿੰਦੇ ਵੀ ਬਹੁਤ ਦੂਰ ਆ, ਉਹ ਜਿਹੜਾ ਦਰਵਾਜ਼ਾ ਜਿਹਾ ਬਣਿਆ ਹੋਇਆ ਉੱਥੇ ਜਾਣਾ ਸੀਗਾ, ਪਰ ਕਹਿੰਦੇ ਬਹੁਤ ਦੂਰ ਆ, ਹੁਣ ਬਹੁਤ ਜ਼ਿਆਦਾ ਥੱਕੇ ਪਏ ਆ ਤੇ ਹੁਣ ਆਪਾਂ ਇੱਥੋਂ ਹੀ ਵਾਪਸ ਚੱਲੇ ਆ।
ਦੋਨੇ ਲੈ, ਦੋਨਾਂ ਦੇ ਲੈ ਲੈ, ਉਹਦਾ ਵੀ ਲੈ ਲਿਆ। ਨਾਲੇ ਲਾਏ 500 ਹੀ ਲਾਇਆ ਦੋਨਾਂ ਤੇ।
ਹੋ
ਇਹੀ ਠੀਕ ਹੈ ਬੱਚੇ, ਉਹ ਨਹੀਂ ਲੈਣਾ, ਉਹ ਤੇ ਤੋਂ ਚੱਲਣਾ ਨਹੀਂ ਹੈਗਾ।
ਉਹ ਨਹੀਂ ਚੱਲਣਾ ਤਾਂ ਤੂੰ।
ਆਹੀ ਠੀਕ ਹੈ।
ਹੈਗਾ ਸੌਦਾ ਖੁੱਲਾ ਹੈ ਹੋਊਗਾ ਯਾਰ। ਬੌਣੀ ਕਿਉਂ ਨਹੀਂ ਹੋਈ? ਤੜਕੇ ਦਾ ਦਰਖਤ ਨਾਲੇ ਬੌਣੀ ਨਹੀਂ ਹੋਈ ਤੇਰੀ।
ਹਰਪੀ ਉਹਨੂੰ ਪੁੱਛਾਂ,
ਤੇਰੇ ਕੋਲ ਤਾਂ ਆਹ ਸੌਦਾ ਦੇ ਦੇ, ਤੇਰੇ ਕੋਲ ਹੈਗੇ ਨਹੀਂ ਯਾਰ।
ਦੇ ਦੇ।
ਤੂੰ ਨਹੀਂ ਦੇਣੀ।
ਨਹੀਂ ਦੇਣੀ ਨਾ, ਹੁਣ ਲੱਗ ਗਿਆ ਕਰਾ ਲਾ ਬਸ।
ਉਹਨਾਂ ਨੂੰ ਪੁੱਛ ਲਓ ਕੋਈ ਨਾ। ਖੁੱਲੇ 80 ਰੁਪਏ।
50 ਨਹੀਂ, 80 ਚਾਹੀਦੇ ਆ।
ਮੈਂ ਉਹਨਾਂ ਨੂੰ ਪੁੱਛਦੀ ਹਾਂ, ਸੀ ਬਾਂਹ ਫੜ ਕੇ ਰੱਖ। ਹਰ ਰੁਪਏ 20 ਰੁਪਏ ਖੁੱਲੇ ਹੈਗੇ ਯਾਰ, 20 ਖੁੱਲੇ ਹੈਗੇ ਆ। ਉਹ ਜਵਾਕ ਜੇ ਕੋਲ ਹੈ ਨਹੀਂ ਯਾਰ,
ਆਨਲਾਈਨ ਕਰ ਦਿੰਦੇ ਆ, ਆਨਲਾਈਨ ਹੈ ਨਹੀਂ ਤੇਰੇ ਕੋਲ?
ਜਵਾਕ ਜੇ ਨੇ ਉਹ ਯਾਰ। ਆਨਲਾਈਨ ਵੀ ਹੈ ਨਹੀਂ ਉਹਨਾਂ ਕੋਲ ਕੁਛ, ਹੈ ਨਹੀਂ ਯਾਰ ਖੁੱਲੇ।
ਉਹਦੇ ਕੋਲ ਵੀ ਨਹੀਂ। ਲੈ ਛੋਟੇ, ਕਿਸੇ ਤੋਂ ਖੁੱਲੇ ਲੈ ਫਿਰ, ਲੈ ਫੜ। ਨਹੀਂ, ਇੱਥੇ ਰਹਿਣ ਦੇ।
ਕੀ ਹੋ ਗਿਆ ਸੀ? ਵੱਜੀ ਕਾਸੇ ਚ?
ਹੈ ਜੋ ਮਾਰੀ ਲੈ ਜੇ
ਕਾਹਦੇ ਚ? ਅੱਛਾ।
ਜਾ ਕੇ ਖੇਡ ਲਈ ਚੰਗਾ, ਰੂਮ ਚ ਖੇਡ,
ਹਾਂ ਮਿੱਠੀ, ਕਮਰੇ 'ਚ ਜਾ ਕੇ ਖੇਡ ਲਈ। ਇਹਦੇ ਵਿੱਚ ਪਾ ਦੋ, ਲੋ ਲਿਫਾਫੇ 'ਚ ਪਾ ਦੋ।
ਖਰਾਬ ਹੋ ਜੂ ਉੱਥੇ ਤੇਰੀ।
ਠੀਕ ਹੈ, ਬਸ ਚਲੋ।
ਆ ਮੈਂ ਇਹਦੀ ਬਾਂਹ ਤੇ ਬੰਨਣੀ ਸੀਗੀ ਯਾਰ, ਇਹਨੂੰ ਸਿੱਟ ਕੇ ਤਾਂ ਖੇਡ ਜਾਂਦੀ, ਇਹ ਦਿੰਦੀ ਨਹੀਂ ਹੁਣ ਬਾਲ ਜੀ।
ਕੀ ਇਹ ਤਾਂ ਗੁੱਗੂ ਨੇ ਖੰਡਿਆਲੀ ਦੇ ਨੇ ਇਕੱਠੀ ਕਰੀ ਆ ਹੁਣ।
ਛੱਡਦੀ ਨਹੀਂ ਪੁੱਤ ਇਹ।
ਤਾਂ ਹੋ ਜੂ ਇਕੱਠੇ ਕੋਈ ਨਾ ਚੱਲ।
ਚਲੋ ਚਲੋ, ਉੱਥੇ ਦੇਖਦੇ ਆ ਕਿਆ ਲੈਂਦੇ ਨੇ ਹੁਣ। ਹੌਲੀ ਮਿੱਠੇ, ਲੈ ਲਾ, ਲੈ ਲਾ ਜਿਹੜਾ ਕੁਛ ਲੈਣਾ।
50 ਰੁਪਏ ਉਹ ਆ ਪੇਅਰ।
ਅੱਛਾ, ਸੋਹਣੇ ਆ, ਸੋਹਣੇ। ਧਿਆਨ ਰੱਖਿਓ ਚੰਗੇ ਦਾ, ਫੜ ਕੇ ਰੱਖਿਓ ਮਾੜਾ ਜਿਹਾ, ਮੈਂ ਆ ਗਈ।
ਥੱਕੇ ਹੋਏ।
ਆਹ ਤਾਂ ਕੋਈ ਨਹੀਂ ਚੱਕਿਆ।
ਚੱਲ ਤਬੀਅਤ ਠੀਕ ਨਹੀਂ ਸੀ ਨਾ। ਗਾਹ ਪੈ ਗਿਆ, ਸਮੇਟੀ ਆਪਣਾ ਖਿਲਾਰਾ। ਗੁੱਗੂ ਕਿੱਥੇ ਆ? ਗੁੱਗੂ, ਗੁੱਗੂ ਆ।
ਹਾਂਜੀ, ਹੁਣ ਆਪਾਂ ਆ ਗਏ ਰੂਮ 'ਚ ਤੇ ਰਾਤ ਦੇ 10 ਵੱਜ ਗਏ ਨੇ ਤੇ ਹੁਣ ਆਪਾਂ ਲੱਗੇ ਹਾਂ ਸੌਣ ਤੇ ਸਵੇਰੇ ਫੇਰ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ। ਜ਼ਰੂਰ ਵੀਡੀਓ 'ਚ ਬਣੇ ਰਿਹਾ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਦੇਖਿਆ ਕਰੋ ਤੇ ਪਲੀਜ਼ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਕੀ ਕਰੀਏ?
ਦੇਖ ਲੈ ਕਿਵੇਂ ਲੱਗਦੀ ਆ। ਪਾਈ ਤਾਂ ਸੋਹਣੀ ਲੱਗਦੀ ਆ, ਪਰ ਇਹ ਕਿਹੜਾ ਤੁਰਦੀ ਆ ਵਿਚਾਰੀ।